ਬਹੁਤ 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 ਹੀ ਗੁਣੀ ਗਿਆਨੀ ਹਨ। ਆਪ ਸਾਰਿਆਂ ਨੇ ਸਰਵਣ ਕੀਤਾ ਹੈ ਕਿ ਕਿਸ ਤਰ੍ਹਾਂ ਸਾਰਾ ਕੁਝ ਇਹਨਾਂ ਨੇ ਖੋਲ ਕੇ ਦੱਸਿਆ ਹੈ, ਜੋ ਕਿਰਤ ਕਰਨੀ, ਨਾਮ ਜਪਣਾ ਔਰ ਵੰਡ ਛਕਣਾ, ਉਹਦਾ ਜੋ ਸਹੀ ਤਰੀਕੇ ਦੇ ਵਿੱਚ ਕੀ ਕਿਸ ਤਰ੍ਹਾਂ ਕਰਨਾ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਤੁੱਛ ਜਿਹੀ ਭੇਟਾ ਹੈ ਜੋ ਸਤਿਗੁਰਾਂ ਦਾ ਜੋ ਇਹਨਾਂ ਨੇ ਦਰਸ਼ਨ ਕਰਵਾਇਆ ਹੈ, ਸਤਿਗੁਰਾਂ ਦੇ ਜੋ ਚਰਨ ਛੋਹ ਅਤੇ ਉਹਨਾਂ ਦੇ ਜੋ ਹੱਥ ਛੋਹ ਜਿਹੜੇ ਦਰਸ਼ਨ ਕਰਵਾਏ ਹਨ, ਉਹਨਾਂ ਦਾ ਉਹਨਾਂ ਵਾਸਤੇ ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਸਾਰੀ।